ਬਾਪੂ ਜੀ ਇਦਾਂ ਕੂੜੇ ਦੇ ਭਰੇ ਹੋਏ ਢੇਰ ਦੇ ਵਿੱਚ, ਰੱਦੀ ਦੇ ਭਰੇ ਹੋਏ ਕਮਰੇ, ਅਖਬਾਰਾਂ ਦੇ ਵਿੱਚ, ਬੋਤਲਾਂ, ਗਲਾਸਾਂ ਦੇ ਵਿੱਚ ਉੱਥੇ ਹੀ ਸੌਂਦੇ ਸੀ। ਕੋਈ ਬਿਸਤਰਾ ਨਹੀਂ ਸੀ ਘਰੇ, ਉਹ ਰੱਦੀ ਦੇ ਉੱਤੇ ਹੀ ਸੌਂਦਾ ਸੀ। ਕੋਈ ਲੀੜੇ ਕੱਪੜਿਆਂ ਦਾ ਟਰੰਕ ਨਹੀਂ ਸੀ ਭਰੇ ਪਏ ਘਰੇ, ਉਹੀ ਜਿਹੜੇ ਤਨ ਤੇ ਬੰਨੇ ਹੋਏ ਸੀ, ਪਾਏ ਸੀ ਕੁਝ ਕੱਪੜੇ, ਉਹੀ ਸੀ। ਥਾਣੇਦਾਰ ਸੀ ਬਾਪ, ਰਿਟਾਇਰ ਹੋਇਆ, ਪੈਸੇ ਧੇਲੇ ਦੀ ਕੋਈ ਕਮੀ ਨਹੀਂ ਸੀ। ਆਪਣੇ ਬਾਪ ਨੂੰ ਮੰਜੇ ਤੇ ਪਏ ਨੂੰ ਉਹਦੀ ਸੇਵਾ ਕਰਨ ਲਈ, ਉਹਦੀ ਸੰਭਾਲ ਕਰਨ ਦਾ ਬੀੜਾ ਚੁੱਕਿਆ। ਵਾਈਫ ਵੀ ਇਹਦੇ ਦੌਰਾਨ ਛੱਡ ਕੇ ਚਲੇ ਗਈ ਇਹਨੂੰ ਵੀ ਤੂੰ ਸਾਰਾ ਦਿਨ ਬਾਪ ਦੇ ਮਗਰ ਹੀ ਤੁਰਿਆ ਫਿਰਦਾ ਰਹਿਣਾ। ਬਾਪ ਦੇ ਨਾਂ ਦੀ ਸਾਰੀ ਪ੍ਰਾਪਰਟੀ ਉਹ ਆਪਣੇ ਨਾਂ ਕਰਵਾ ਲਈ। ਇਹਦੇ ਸਾਈਨ ਕਰਵਾ ਕੇ ਜੋ ਇਹਦੇ ਹੱਕ ਦਾ ਸੀ, ਹਿੱਸੇ ਦਾ ਸੀ, ਉਹ ਵੀ ਸਾਰਾ ਕੁਝ ਆਪਣੇ ਨਾਂ ਕਰਵਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਸੁਖਵੰਤ ਵੀਰ ਸਿੰਘ ਗੋਸ਼ਾ ਜੀ, ਦੇਖ ਰਹੇ ਹੋ ਕਿਹੜੀ ਹਾਲਤ ਦੇ ਵਿੱਚ ਸੀਗੇ ਜਦੋਂ ਇਹਨਾਂ ਨੂੰ ਘਰ ਤੋਂ ਲੈ ਕੇ ਆਏ ਸੀ। ਅੰਮ੍ਰਿਤਸਰ ਅੰਮ੍ਰਿਤਸਰ ਦਰਬਾਰ ਸਾਹਿਬ ਇੱਥੋਂ ਛੇ ਸੱਤ ਕਿਲੋਮੀਟਰ ਦੂਰ ਆ ਤੇ ਉੱਥੋਂ ਨਿਊ ਆਜ਼ਾਦ ਨਗਰ ਹੈ ਜੀ ਇਹ ਏਰੀਆ ਹੈਗਾ ਆ, ਰੋਡ ਵੱਜਦਾ ਇਹ ਸੁਲਤਾਨਵਿੰਡ ਰੋਡ ਦੇ ਉੱਤੇ ਇਹ ਮੁਹੱਲਾ ਨਿਊ ਆਜ਼ਾਦ ਨਗਰ।
ਹਾਂਜੀ। ਸੁਲਤਾਨਵਿੰਡ ਰੋਡ ਜੀ। ਨਿਊ ਜ਼ਿਆਦਾ
ਇਹ ਹਰਜਿੰਦਰ ਸਿੰਘ ਵੀਰ ਦਾ ਸਾਹਮਣੇ ਘਰ ਆ ਜੀ, ਜਿੱਥੋਂ ਆਪਾਂ ਸ਼ੁਰੂ ਕੀਤੀ ਵੀਡੀਓ, ਤੇ ਉਹਦੇ ਬਿਲਕੁਲ ਸਾਹਮਣੇ ਇਹ ਸੁਖਵੰਤ ਵੀਰ ਸਿੰਘ ਗੋਸ਼ਾ ਬਾਈ ਦਾ ਘਰ ਆ। ਤੇ ਇਹ ਗੋਸ਼ੇ ਬਾਈ ਦੇ ਘਰ ਦੇ ਹਾਲਾਤ ਆ, ਤੇ ਆ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਇੱਕ ਨਰਕ ਕੱਟ ਰਿਹਾ ਵੀਰ।
ਕਮਰੇ ਮਗਰ ਦੇ
ਇੱਥੇ ਵੀਡੀਓ ਵੀਰ ਦੀ ਬਣਾਈ ਆ ਬਾਈ ਨੇ ਜਿਹੜੀ ਸਾਨੂੰ ਇੱਥੇ ਪਿਆ ਸੀਗਾ।
ਇੱਥੇ ਕੀਤਾ
ਸਤਾਰਾਂ ਅਠਾਰਾਂ ਸਾਲ ਤਾਂ ਇਹਨਾਂ ਨੂੰ ਹੋ ਗਏ ਹਰਜਿੰਦਰ ਸਿੰਘ ਨੂੰ ਦੇਖਦੇ ਆ।
ਬਿਲਕੁਲ।
ਕਦੇ ਬਾਈ ਦਾ ਕੋਈ ਸਾਫ਼ ਸੁਥਰੇ ਕੱਪੜੇ, ਇਸ਼ਨਾਨ ਪਾਣੀ ਜਾਂ ਕੋਈ ਹੋਰ ਚੰਗਾ ਕਦੇ ਵੀ ਨਹੀਂ ਦੇਖਿਆ।
ਉਹ ਨਹੀਂ ਮੈਂ ਕਰਦੇ ਵੇਖਿਆ। ਨਹੀਂ।
ਘਰ ਦੇ ਵਿੱਚ ਕੋਈ ਮੈਨੂੰ ਲੱਗਦਾ ਨਹੀਂ ਬਾਥਰੂਮ ਆ ਪ੍ਰੋਪਰ ਕੰਮ ਕਰ ਰਿਹਾ।
ਬਾਥਰੂਮ
ਆ ਦੇਖੋ ਆ ਕੀ ਆ, ਕਿਚਨ ਆ ਜਾਂ ਬਾਥਰੂਮ ਆ, ਕੁਛ ਨਹੀਂ ਇੱਥੇ। ਟਾਇਲਟ ਵਗੈਰਾ ਵੀ ਇੱਥੇ ਹੀ ਬਾਈ ਆ ਜਿਹੜਾ ਸਮਾਨ।
ਉਧਰ ਕਰਦਾ ਮੇਰੇ ਹਿਸਾਬ ਨਾਲ ਉਧਰ ਹੀ।
ਇੱਕ ਸਿਰਫ ਸਰਕਾਰੀ ਟੂਟੀ, ਹਰੇ ਰੰਗ ਦੀ ਜਲਬ ਲੱਗੀ ਹੋਈ ਆ, ਬਾਲਟੀ ਦੇ ਵਿੱਚ ਉਹ ਗੰਦਾ ਪਾਣੀ ਪੀਂਦਾ ਬਾਈ। ਅੰਦਰ ਟਾਇਲਟ ਦੇ ਵਿੱਚ ਇੰਨਾ ਗੰਦ ਆ, ਇੰਨਾ ਉਤੋਂ ਸਮੈਲ ਆ ਰਹੀ ਜਿੱਥੇ ਬਾਈ ਆਪਣਾ ਮਲ ਮੂਤਰ ਤਿਆਗਦਾ। ਅੰਦਰ ਕੂੜਾ ਭਰਿਆ ਸਾਰੇ ਕਮਰਿਆਂ 'ਚ, ਸਾਰੇ ਪਾਸੇ।
ਕੋਈ ਨਹੀਂ, ਕੋਈ ਉਹੀ ਆ ਸਾਰੇ ਪੈਸੇ ਪੈਸੇ ਦੇ ਚੀਰ ਵਾ, ਮਾੜੇ ਬੰਦੇ ਨੂੰ ਕੌਣ ਪੁੱਛਦਾ ਵਾ?
ਆਹ ਫਰੂਟ ਆ ਜਿਹੜੇ ਇਹਦੇ ਆ, ਇਦਾਂ ਦੇ ਸੇਬ ਕੋਈ ਦੇ ਦਿੰਦਾ ਐਪਲ, ਇਦਾਂ ਹੀ ਖਾ ਲੈਂਦਾ, ਅੱਧਾ ਖਾ ਕੇ ਰੱਖ ਲੈਂਦਾ, ਫੇਰ ਖਾ ਲੈਂਦਾ।
ਜਾਂ ਸਾਰਿਆਂ ਨੂੰ ਪਤਾ, ਤੈਨੂੰ ਨਹੀਂ ਪਤਾ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਆਜ਼ਾਦ ਨਗਰ, ਨਿਊ ਆਜ਼ਾਦ ਨਗਰ ਮਹੱਲੇ ਦੇ ਵਿੱਚ ਬਾਪੂ ਜੀ ਰਹਿੰਦੇ ਸੀ। ਬਾਪੂ ਜੀ ਦੇ ਪਿਤਾ ਜੀ ਸਰਦਾਰ ਕਰਤਾਰ ਸਿੰਘ ਐਕਸ ਥਾਣੇਦਾਰ ਸੀਗੇ, ਥਾਣੇਦਾਰ ਰਿਟਾਇਰ ਹੋਏ ਹੋਏ ਨੇ ਉਹ। ਆਪਣੇ ਸਮੇਂ ਦੇ ਵਿੱਚ ਉਹਨਾਂ ਨੇ ਉੱਨੀ ਸੌ ਅੱਸੀ ਤੋਂ ਨੱਬੇ ਦੇ ਦਹਾਕੇ ਦੇ ਵਿੱਚ ਬਹੁਤ ਸਾਰੇ ਕਾਰਜ ਕੀਤੇ ਜ਼ਿੰਦਗੀ ਦੇ ਵਿੱਚ ਆਪਣੀ ਦੇ ਵਿੱਚ, ਬਹੁਤ ਆਪਣੇ ਬੱਚਿਆਂ ਲਈ ਪ੍ਰਾਪਰਟੀਆਂ, ਪੈਸਾ ਇਕੱਠਾ ਕਰਿਆ। ਪਰ ਦੋ ਪੁੱਤ ਬਾਪੂ ਦੇ, ਇੱਕ ਪੁੱਤ ਤਾਂ ਪਟਵਾਰੀ ਲੱਗ ਗਿਆ, ਕਾਨੂੰਗੋ ਲੱਗ ਗਿਆ, ਇੱਕ ਪੁੱਤ ਜਿਹੜਾ ਬਾਪੂ ਦੀ ਸੇਵਾ 'ਚ ਹੀ ਲੱਗਿਆ ਰਿਹਾ, ਜਿਹਦੀ ਜ਼ਿੰਦਗੀ ਨਰਕ ਬਣ ਗਈ। ਬਾਪੂ ਜੀ ਦੇ ਘਰ ਜਦੋਂ ਅਸੀਂ ਗਏ, ਆਂਢ ਗੁਆਂਢ ਦੇ ਲੋਕਾਂ ਨੇ ਜਦ ਸਾਨੂੰ ਜਾਣਕਾਰੀ ਦਿੱਤੀ ਵੀ ਇਹ ਪਿਛਲੇ ਕਰੀਬ ਅਠਾਰਾਂ ਵੀਹ ਸਾਲਾਂ ਤੋਂ ਬਾਪੂ ਜੀ ਇਦਾਂ ਕੂੜੇ ਦੇ ਭਰੇ ਹੋਏ ਢੇਰ ਦੇ ਵਿੱਚ, ਰੱਦੀ ਦੇ ਭਰੇ ਹੋਏ ਕਮਰੇ, ਅਖਬਾਰਾਂ ਦੇ ਵਿੱਚ, ਬੋਤਲਾਂ, ਗਲਾਸਾਂ ਦੇ ਵਿੱਚ ਉੱਥੇ ਹੀ ਸੌਂਦੇ ਸੀ। ਰੋਟੀ ਪਾਣੀ ਵੀ ਘਰੇ ਨਹੀਂ ਸੀ ਬਣਦਾ, ਬਾਹਰ ਹੀ ਛਕਦੇ ਸੀ। ਜਿੰਨੀ ਰੱਦੀ ਘਰ ਦੇ ਵਿੱਚ ਪਈ ਸੀਗੀ ਉਹਨੂੰ ਚੱਕ ਕੇ ਥੋੜੀ ਬਹੁਤੀ ਰੱਦੀ ਵੇਚ ਕੇ ਰੋਟੀ ਖਾ ਲੈਂਦੇ ਸੀ ਆਪ। ਬਾ- ਬਾਪੂ ਸੁਖਵੰਤਵੀਰ ਸਿੰਘ ਜੀ ਗੋਸ਼ਾ ਦੀ ਮੈਰਿਜ ਹੋਈ ਸੀ, ਵਧੀਆ ਪਰਿਵਾਰ ਸੀ, ਥਾਣੇਦਾਰ ਸੀ, ਬਾਪ ਰਿਟਾਇਰ ਹੋਇਆ, ਪੈਸੇ ਧੇਲੇ ਦੀ ਕੋਈ ਕਮੀ ਨਹੀਂ ਸੀ। ਪਰ ਜਦੋਂ ਬਾਪ ਬਿਮਾਰ ਹੋ ਗਿਆ, ਮੰਜੇ ਤੇ ਪੈ ਗਿਆ, ਚੱਲਣ ਫਿਰਨ ਤੋਂ ਸਮਰੱਥ ਹੋ ਗਿਆ, ਤਾਂ ਵੱਡੇ ਭਰਾ ਨੇ ਬਾਪ ਦੀ ਸੇਵਾ ਕਰਨ ਤੋਂ ਹੱਥ ਖਿੱਚ ਲਏ। ਸੁਖਵੰਤਵੀਰ ਸਿੰਘ ਗੋਸ਼ਾ ਨੇ ਆਪਣੇ ਬਾਪ ਨੂੰ ਮੰਜੇ ਤੇ ਪਏ ਨੂੰ ਉਹਦੀ ਸੇਵਾ ਕਰਨ ਲਈ, ਉਹਦੀ ਸੰਭਾਲ ਕਰਨ ਦਾ ਬੀੜਾ ਚੁੱਕਿਆ, ਜਿਹਦੇ ਇਵਜ਼ ਦੇ ਵਿੱਚ ਇਹਦੀ ਧਰਮ ਪਤਨੀ ਵੀ ਇਹਦੇ ਨਾਲ ਨਾਰਾਜ਼ ਹੋ ਗਈ ਵੀ ਤੂੰ ਸਾਰਾ ਦਿਨ ਬਾਪ ਦੇ ਮਗਰ ਹੀ ਤੁਰਿਆ ਫਿਰਦਾ ਰਹਿਣਾ, ਆਪਣੇ ਬਾਰੇ ਨਹੀਂ ਕੋਈ ਸੋਚਦਾ। ਇਹ emotional ਬੰਦਾ, ਇਹ ਰੱਬ ਦਾ ਬੰਦਾ, ਆਪਣੇ ਬਾਪ ਨੂੰ ਰੱਬ ਸਮਝ ਕੇ ਸੇਵਾ ਕਰਦਾ ਰਿਹਾ। ਵਾਈਫ ਵੀ ਇਹਦੇ ਦੌਰਾਨ ਛੱਡ ਕੇ ਚਲੇ ਗਈ ਇਹਨੂੰ। ਪਰ ਜਦੋਂ ਬਾਪ ਇਸ ਦੁਨੀਆ ਤੋਂ ਚਲਾ ਗਿਆ, ਇਹ ਬਿਰਲਾਪ ਦੇ ਵਿੱਚ, ਇਹ ਦੁੱਖ ਦੇ ਵਿੱਚ, ਅਫਸੋਸ ਦੇ ਵਿੱਚ ਆਪਣਾ ਜੀਵਨ ਕੁਝ ਮਹੀਨਿਆਂ ਲਈ ਉਦਾਂ ਦੇ ਹਾਲਾਤਾਂ 'ਚ ਚਲਾ ਗਿਆ। ਤੇ ਇਹਦੇ ਭਰਾ ਨੇ ਬਾਪ ਦੇ ਨਾਂ ਦੀ ਸਾਰੀ ਪ੍ਰਾਪਰਟੀ ਉਹ ਆਪਣੇ ਨਾਂ ਕਰਵਾ ਲਈ। ਇਹਦੇ ਸਾਈਨ ਕਰਵਾ ਕੇ ਜੋ ਇਹਦੇ ਹੱਕ ਦਾ ਸੀ, ਹਿੱਸੇ ਦਾ ਸੀ, ਉਹ ਵੀ ਸਾਰਾ ਕੁਝ ਆਪਣੇ ਨਾਂ ਕਰਵਾ ਲਿਆ। ਤੇ ਜਿਸ ਦੇ ਫਲਸਰੂਪ ਗੋਸ਼ਾ ਬਾਈ ਸੁਖਵੰਤਵੀਰ ਸਿੰਘ ਗੋਸ਼ਾ ਇੱਕੋ ਦੋ ਕਮਰਿਆਂ ਦੇ ਘਰ ਯੋਗ ਰਹਿ ਗਿਆ। ਬਸ ਡਿਪਰੈਸ਼ਨ ਚਲਾ ਗਿਆ, ਟੈਨਸ਼ਨ 'ਚ, ਸਮਾਜ ਦੇ ਵਿੱਚੋਂ ਕੱਟਿਆ ਗਿਆ, ਆਪਣੇ ਆਪ ਨੂੰ ਇਕੱਲਾ ਫੀਲ ਕਰਨ ਲੱਗ ਗਿਆ। ਰਿਸ਼ਤੇਦਾਰ, ਭੈਣ ਭਰਾ ਸਭ ਮੁੱਖ ਮੋੜਨ ਲੱਗ ਜਾਂਦੇ ਆ ਜਦ ਹਾਲਾਤ ਬਦਲਦੇ ਆ ਇਨਸਾਨ। ਤੇ ਉਹਨਾਂ ਹਾਲਾਤਾਂ ਨੇ ਫਿਰ ਸੁਖਵੰਤਵੀਰ ਸਿੰਘ ਗੋਸ਼ੇ ਬਾਈ ਜੀ ਦੀ ਵੀ ਕਿਹੜੀ ਹਾਲਤ ਦੇ ਵਿੱਚ ਸੀਗਾ ਸੁਖਵੰਤ ਵੀਰ ਗੋਸ਼ੇ ਬਾਈ ਜੀ ਨੂੰ ਜਦੋਂ ਅਸੀਂ ਲੈਣ ਗਏ ਉੱਥੇ, ਇੰਨਾ ਰੱਬ ਦਾ ਬੰਦਾ, ਕੋਈ ਬਿਸਤਰਾ ਨਹੀਂ ਸੀ ਘਰੇ, ਉਹ ਰੱਦੀ ਦੇ ਉੱਤੇ ਹੀ ਸੌਂਦਾ ਸੀ। ਕੋਈ ਲੀੜੇ ਕੱਪੜਿਆਂ ਦਾ ਟਰੰਕ ਨਹੀਂ ਸੀ ਭਰੇ ਪਏ ਘਰੇ, ਉਹੀ ਜਿਹੜੇ ਤਨ ਤੇ ਬੰਨੇ ਹੋਏ ਸੀ, ਪਾਏ ਸੀ ਕੁਝ ਕੱਪੜੇ, ਉਹੀ ਸੀ। ਬਿਲਕੁਲ ਸੁੱਕ ਕੇ ਕਮਜ਼ੋਰ ਹੋਇਆ ਪਿਆ। ਪੈਸੇ ਜ਼ਰੂਰ ਜੇਬ ਦੇ ਵਿੱਚ ਸੀਗੇ, ਪਰ ਖਰਚਣ ਵਾਸਤੇ ਕੋਈ ਆਪਣਾ ਨਹੀਂ ਸੀ। ਦੁੱਖ ਬਹੁਤ ਸੀ, ਪਰ ਕੋਈ ਵੰਡਣ ਵਾਲਾ ਨਹੀਂ ਸੀ। ਬਾਪੂ ਦੀ ਇੱਕ ਅੱਖ ਖਰਾਬ ਹੋ ਗਈ ਸੀਗੀ, ਜਿਹੜੀ ਕਿ ਇਹਨੇ ਆਪਣੇ ਵੱਡੇ ਭਰਾ ਨੂੰ ਬੜੀਆਂ ਬੇਨਤੀਆਂ ਕੀਤੀਆਂ, ਮੇਰੀ ਅੱਖ ਠੀਕ ਕਰਾ ਦੇ, ਨਹੀਂ ਕਰਾਈ ਗਈ। ਅੱਖ ਗਲ ਗਈ, ਅੱਖ ਦਾ ਕੋਰਨੀਆ ਡੇਲਾ ਜਿਹੜਾ ਉਹ ਕੱਢ ਦਿੱਤਾ ਗਿਆ। ਹੁਣ ਅੱਜ ਹੰਡਰਡ ਪਰਸੈਂਟ ਡਿਸੇਬਲ ਹੋ ਗਿਆ ਇਸ ਅੱਖ ਤੋਂ ਬਾਪੂ। ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ, ਬਾਪੂ ਸੁਖਵੰਤ ਸਿੰਘ ਗੋਸ਼ਾ ਵੀਰ ਜੀ, ਬਾਪੂ ਜੀ ਵਰਗੇ ਬਹੁਤ ਸਾਰੇ ਬੰਦੇ ਅੱਜ ਵੀ ਆਪੋ ਆਪਣੇ ਘਰਾਂ 'ਚ, ਗਲੀ ਮੁਹੱਲਿਆਂ 'ਚ ਇਸ ਤਰ੍ਹਾਂ ਦਾ ਜੀਵਨ ਬਤੀਤ ਕਰਨ ਲਈ ਮਜਬੂਰ ਨੇ, ਜਿਹੜੇ ਹਾਲਾਤ 'ਚ ਬਾਈ ਬਾਪੂ ਜੀ ਸੀਗੇ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸੰਗਤ ਨੂੰ, ਆਪਾਂ ਆਪਣਾ ਫਰਜ਼ ਨਿਭਾਈਏ, ਘੱਟੋ ਘੱਟ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਈਏ। ਇੱਦਾਂ ਦੇ ਲੋਕਾਂ ਨਾਲ ਇੱਕ ਆਪਣੀ ਭਾਈਚਾਰਕ ਸਾਂਝ ਅੱਗੇ ਵਧਾਈਏ, ਉਹਨਾਂ ਨੂੰ ਮਿਲੀਏ, ਵਰਤੀਏ। ਅੱਜ ਤੁਹਾਡੇ ਨਾਲ ਜਿਹੜੀ ਇਹ ਸਾਂਝ ਪਾਈ ਆ, ਇਹਦੇ ਨਾਲ ਸ਼ਾਇਦ ਤੁਸੀਂ ਕੋਈ ਜ਼ਰੂਰ ਸਿੱਖਿਆ ਲਓਗੇ, ਕੋਈ ਜਾਗਰੂਕ ਹੋਵੋਗੇ, ਕੋਈ ਅਵੇਅਰ ਹੋਵੋਗੇ। ਇਹਨਾਂ ਦੀ ਪੁਰਾਣੀਆਂ ਤਸਵੀਰਾਂ ਦੇਖ ਕੇ ਵੀ ਤੁਸੀਂ ਜ਼ਰੂਰ ਆਪਣੇ ਆਪ ਨੂੰ ਵਿਚਲਿਤ ਕਰਨ ਦੇ ਬਜਾਏ ਕੋਈ ਸ਼ਾਇਦ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦਾ ਇਨਸਾਨ ਹੋਵੇ, ਉਹਦੇ ਬਾਰੇ ਤੁਸੀਂ ਜਾਗਰੂਕ ਹੋ। ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕੋਈ ਹੋਰ ਭੈਣ ਭਰਾ ਦੇਖ ਸਕੇ, ਦੇਖ ਕੇ ਅਵੇਅਰ ਹੋ ਸਕੇ। ਤੇ ਸੁਖਵੰਤ ਵੀਰ ਸਿੰਘ ਗੋਸ਼ਾ ਬਾਈ ਜੀ ਦੀ ਜਿਹੜੀ ਬੇਨਤੀ ਆ, ਉਹ ਆਪਣੇ ਭਰਾ ਲਈ ਇਹੀ ਆ ਜੀ, ਅੱਜ ਵੀ ਬਾਪੂ ਜੀ ਨਹੀਂ ਵੀ ਕਹਿਣਾ ਚਾਹੁੰਦੇ, ਅਸੀਂ ਆਪਣੇ ਵੱਲੋਂ ਬੇਨਤੀ ਕਰਦੇ ਆ ਵੀ ਤੁਸੀਂ ਜ਼ਰੂਰ ਮਿਲ ਕੇ ਜਾਓ। ਇਹ ਵੀ ਸਰਦਾਰ ਕਰਤਾਰ ਸਿੰਘ ਥਾਣੇਦਾਰ ਦਾ ਪੁੱਤ ਆ, ਤੁਹਾਡਾ ਭਰਾ ਵਾ, ਤੁਹਾਡੀ ਖੂਨ ਦੀ ਸਾਂਝ ਆ। ਧੰਨਵਾਦ ਕਰਦੇ ਆ ਹਰਜਿੰਦਰ ਵੀਰ ਦਾ, ਜਿਹਨੇ ਅਵੇਅਰਨੈਸ ਦਿਖਾਉਂਦੇ ਉਸ ਟਾਈਮ ਬਾਪੂ ਜੀ ਦੇ ਬਾਰੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਜਿਹਦੇ ਸਦਕਾ ਸਾਨੂੰ ਬਾਪੂ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਬਹੁਤ ਬਹੁਤ ਸ਼ੁਕਰੀਆ। ਸ਼ੇਅਰ ਜ਼ਰੂਰ ਕਰਿਓ, ਆਪਣੇ ਅੰਦਰ ਝਾਤ ਵੀ ਜ਼ਰੂਰ ਮਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।